ਜੀ, ਤੁਸੀਂ ਕਰ ਰਹੇ ਸੀ ਫੇਸਬੁੱਕ ਤੇ?
ਹਾਂਜੀ ਹਾਂਜੀ, ਮੈਂ ਰੋਜ਼ ਦੇਖਦਾ ਜੀ ਤੁਹਾਡੀਆਂ ਵੀਡੀਓ ਜੀ।
ਅੱਛਾ ਜੀ।
ਵਧੀਆ ਲੱਗਿਆ ਜੀ ਤੁਹਾਨੂੰ ਮਿਲ ਕੇ ਜੀ।
ਕਿਆ ਬਾਤ। ਜੈ ਮਾਤਾ ਦੀ ਦੋਸਤੋ, ਨੰਨਾ ਮੁੰਨਾ ਬਾਲਕ ਸ਼ਗਨਦੀਪ ਇਹ ਪਹੁੰਚੇ ਨੇ ਲੌਂਗੋਵਾਲ ਤੋਂ। ਲੌਂਗੋਵਾਲ ਦੇਖ ਲਓ ਕਿੰਨੀ ਦੂਰ ਹੈ ਜੀ, 70 ਕਿਲੋਮੀਟਰ ਹੈ ਜੀ ਮਲੌਦ ਤੋਂ। ਸਪੈਸ਼ਲ ਹੋਲੀ ਦੀ ਇਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ ਇਹਨਾਂ ਨੂੰ ਪਹਿਲਾਂ ਤਾਂ, ਔਰ ਇੱਥੇ ਪਹੁੰਚਣ ਤੇ ਬਹੁਤ ਜੀ ਆਇਆਂ ਨੂੰ। ਇਹਨਾਂ ਦੇ ਦਾਦਾ ਜੀ ਸੁਖਵਿੰਦਰ ਜੀ ਔਰ ਸਤਨਾਮ ਜੀ ਇਹਨਾਂ ਦੇ ਪਾਪਾ ਜੀ, ਬਹੁਤ ਸ਼ਾਨਦਾਰ। ਇਹਨਾਂ ਨੇ ਕਿਹਾ ਜੀ ਦੀਪਕ ਜੀ ਨੂੰ ਮਿਲ ਕੇ ਆਉਣਾ, ਬਹੁਤ ਦੇਰ ਤੋਂ ਮੈਨੂੰ ਫੋਲੋ ਕਰਦੇ ਸੀ ਫੇਸਬੁੱਕ ਤੇ। ਸੁਖਵਿੰਦਰ ਜੀ, ਤੁਸੀਂ ਕਰ ਰਹੇ ਸੀ ਫੇਸਬੁੱਕ ਤੇ?
ਹਾਂਜੀ ਹਾਂਜੀ, ਮੈਂ ਰੋਜ਼ ਦੇਖਦਾ ਜੀ ਤੁਹਾਡੀਆਂ ਵੀਡੀਓ ਜੀ।
ਅੱਛਾ ਜੀ।
ਵਧੀਆ ਲੱਗਿਆ ਜੀ ਤੁਹਾਨੂੰ ਮਿਲ ਕੇ ਜੀ।
ਕਿਆ ਬਾਤ ਹੈ, ਕਿਆ ਬਾਤ ਹੈ।
ਐਂ ਦੀ ਮੈਂ ਕਿਹਾ ਮਿਲ ਕੇ ਆਵਾਂਗੇ, ਉੱਥੋਂ ਹੀ ਲੈ ਕੇ ਆਵਾਂਗੇ ਜੀ ਫੋਨ।
ਕਿਆ ਬਾਤ ਹੈ, ਕਿਆ ਬਾਤ ਹੈ।
ਬਹੁਤ ਵਧੀਆ ਲੱਗਿਆ ਜੀ ਉਰੇ ਆ ਕੇ।
F55 ਲਿਆ ਜੀ ਇਹਨਾਂ ਨੇ, ਓਰੀਜਨਲ ਚਾਰਜਰ ਨਾਲ ਦਿੱਤਾ, ਵਧੀਆ ਡੀਲ ਦਿੱਤੀ ਇਹਨਾਂ ਨੂੰ। ਇਹ ਨਹੀਂ ਸੋਚਿਆ ਜਾਂਦਾ ਹੁੰਦਾ ਕਿ ਕੁਝ ਕਮਾਣਾ ਜਾਂ ਕਮਾਈ ਦੇ ਵਿੱਚੋਂ ਕੁਝ ਕਰਨਾ, ਆਇਆਂ ਦਾ ਮਾਨ ਸਤਿਕਾਰ, ਗਿਫਟ। ਸ਼ਗਨ, ਕਿਵੇਂ ਲੱਗਿਆ ਤੈਨੂੰ ਪੁੱਤ?
ਬਹੁਤ ਵਧੀਆ।
ਕੀ ਦਿੱਤਾ ਤੈਨੂੰ ਅੰਕਲ ਨੇ? ਦੀਪਕ ਅੰਕਲ ਨੇ ਕੀ ਦਿੱਤਾ?
ਘੜੀ।
ਆਪਣੇ ਦੋਸਤਾਂ ਨੂੰ ਦਿਖਾ, ਤੇਰੇ ਦੋਸਤ ਵੀ ਦੇਖਦੇ ਹੋਣਗੇ ਨਾ, ਮੇਰੇ ਦੋਸਤ ਵੀ ਦੇਖਦੇ ਨੇ। ਹਾਂਜੀ ਸਤਨਾਮ ਜੀ, ਤੁਹਾਨੂੰ ਕਿਵੇਂ ਲੱਗਿਆ?
ਬਹੁਤ ਵਧੀਆ ਲੱਗਿਆ ਜੀ ਤੁਹਾਡੇ ਨਾਲ ਮਿਲ ਕੇ।
ਘੈਂਟ ਆ ਕੰਮ?
ਹਾਂ ਜੀ, ਬਹੁਤ ਘੈਂਟ ਜੀ।
ਹੈ ਜੀ।
ਜਿਹੋ ਜਿਹਾ ਸੁਣੀ ਦਾ ਜੀ, ਵੀਡੀਓ ਤੋਂ ਦੇਖੀ ਤਾਂ ਉਹੋ ਜਿਹੀ ਹੈ ਜੀ।
ਮਤਲਬ ਰੇਟ ਤਾਂ ਨਹੀਂ ਵੱਧ ਲਾ ਕੇ ਗਿਫਟ ਦਿੱਤਾ ਤੁਹਾਨੂੰ ਮੈਂ?
ਨਾ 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 ਜੀ।
ਜੋ ਜੈਨੂਇਨ ਰੇਟ ਆ ਉਸ ਤੋਂ ਵੀ ਘਟਾ ਕੇ ਫਿਰ ਉਸ ਤੋਂ ਬਾਅਦ ਮਾਨਤਾਨ ਕੀਤਾ ਮੈਂ ਕਿਹਾ।
ਮਾਨਤਾਨ ਕਰਿਆ ਜੀ, ਸਹੀ।
ਮੈਂ ਕਿਹਾ ਵੀ 7 ਕਿਲੋਮੀਟਰ ਤੋਂ ਆਏ ਹੋ, ਫਿਰ ਵੀ 1000 1500 ਦਾ ਘੱਟੋ ਘੱਟ ਤੇਲ ਲੱਗਦਾ। ਮੈਨੂੰ ਮੇਰੇ ਮਨ ਦੇ ਵਿੱਚ ਇਹ ਭਾਵਨਾ ਜਾਂਦੀ ਹੁੰਦੀ ਆ ਕਿ ਬੰਦਾ ਇੰਨੀ ਦੂਰੋਂ ਆਇਆ ਯਾਰ, ਉਹਨਾਂ ਦਾ ਕੁਛ ਨਾ ਕੁਛ ਤਾਂ ਫਾਇਦਾ ਹੋਣਾ ਚਾਹੀਦਾ, ਨਹੀਂ ਤਾਂ ਫਿਰ ਬੰਦਾ ਮਹਿਸੂਸ ਕਰਦਾ, ਅਗਲਾ ਕਹਿੰਦਾ ਇੰਨੀ ਦੂਰ ਗਏ ਵੀ ਸੀ, ਫਿਰ ਵੀ ਉਹਨਾਂ ਨੇ ਯਾਰ ਕੁਛ ਨਹੀਂ ਸਾਨੂੰ ਕੁਛ ਪੁੱਛਿਆ ਨਹੀਂ, ਕਰਿਆ ਨਹੀਂ ਵੀ ਯਾਰ ਫੀਲ ਹੁੰਦਾ। ਮੈਂ ਬਹੁਤ ਇਹ ਗੱਲ ਨੂੰ ਫੀਲਿੰਗਸ ਦੇ ਨਾਲ ਚੱਲਦਾ।
ਨਹੀਂ, ਫੀਲਿੰਗ ਹੀ ਜੁੜੀਆਂ ਹੁੰਦੀਆਂ ਨੇ ਜੀ।
ਹਾਂਜੀ, ਫੀਲਿੰਗਸ ਜੁੜੀਆਂ ਹੋਈਆਂ ਨੇ ਮੇਰੀਆਂ ਇਸ ਚੀਜ਼ ਨਾਲ। ਬਹੁਤ ਧੰਨਵਾਦ ਆ ਜੀ ਤੁਹਾਡਾ, thank you so much Sukhwinder ji. ਇਸੇ ਤਰ੍ਹਾਂ ਪਿਆਰ ਨੂੰ ਬਰਕਰਾਰ ਰੱਖਿਓ, ਮੇਰੀਆਂ ਵੀਡੀਓ ਨੂੰ ਸ਼ੇਅਰ ਕਰਦੇ ਰਿਹਾ ਕਰੋ, ਫੋਲੋ ਸਾਰਿਆਂ ਨੂੰ ਕਰਵਾਉਂਦੇ ਰਿਹਾ ਕਰੋ। ਬਹੁਤ ਧੰਨਵਾਦ ਆ ਤੁਹਾਡਾ। ਹਾਂ ਵੀ ਸ਼ਗਨ ਪੁੱਤ, ਠੀਕ ਹੈ, ਦੋਸਤਾਂ ਤੋਂ ਮੈਨੂੰ ਫੋਲੋ ਕਰਵਾ ਦੀਂ ਮੇਰੇ ਚੈਨਲ ਨੂੰ, ਠੀਕ ਹੈ। ਜੈ ਮਾਤਾ ਦੀ ਜੀ, ਜੈ ਮਾਤਾ ਦੀ, ਜੈ।